ਸਰ ਅਜੂ ਸ਼ਾਹਪੁਰ ਆਇਓ ਲੈਕਸਨ ਦੇ ਲੈ ਕੇ ਸ਼ੌਂਮੀ ਅੱਜ ਜੀਪੀਸੀ ਦੀਆਂ ਜੋ ਚੋਣਾਂ ਹੋ ਰਹੀਆਂ ਨੇ ਕਿਣ ਦਾ ਵਾਜ ਜੀ ਕਾ ਖਾਲਸਾ ਵਾਜ ਜੀ ਕੀ ਫਤਿਹ ਅੱਜ ਉਰੇਸਰ ਗੁਰਨਾਮ ਸਿੰਘ ਹੁਣਾਂ ਦੇ ਜਿਹੜੀ ਚੋਣ ਮੁਹਿੰਮ ਹੈ ਉਹਦੇ ਵਿੱਚ ਅਸੀਂ ਹਿੱਸਾ ਲੈਣ ਆਏ ਆਂ ਐਸਜੀਪੀਸੀ ਦੇ ਚੋਣ ਭਾਰਤ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਰਲ ਕੇ 2011 ਤੋਂ ਬਾਅਦ ਲਗਾਤਾਰ ਭੰਗ ਕੀਤੇ ਆਂ ਔਰ ਉਹਦਾ ਨਤੀਜਾ ਹੈ ਕਿ ਗੁਰੂ ਘਰ ਦੇ ਵਿੱਚ ਕੁੜੈਤਾਂ ਜਿਹੜੀਆਂ ਆਈਆਂ ਜਿਹਦੇ ਵਿੱਚ ਰਾਮ ਰਹੀਮ ਨੂੰ ਮਾਫੀ ਨਾਮਾ ਸੁਮੇਤ ਸੇਣੀ ਵਰਗੇ ਉਹ ਪਾਰਟੀ ਜਿਹੜੀ ਉੱਥੇ ਹਾਵੀ ਹੈ ਉਹਨੇ ਪਾਲਿਆ ਹੋਇਆ ਹੈਗਾ ਔਰ ਸਾਡਾ ਜਿਹੜਾ ਗੁਰੂ ਸਾਹਿਬ ਦੇ 328 ਰੂਪਾਂ ਦਾ ਮਸਲਾ ਹੈ ਉਹਦੇ ਉੱਤੇ ਵੀ ਕੋਈ ਕੰਮ ਨਹੀਂ ਕੀਤਾ ਉਸ ਦਰਮਿਆਨ ਉਰੇ ਧਾਮੀ ਸਾਹਿਬ ਪ੍ਰਧਾਨ ਰਹੇ ਆ ਉਹਨਾਂ ਨੂੰ ਪਾਰਟੀ ਨੇ ਵਾਰ-ਵਾਰ ਮੈਮੋਰੰਡਮ ਦਿੱਤੇ ਆ ਇਹਦਾ ਹੱਲ ਮੰਗਿਆ ਪਰ ਉਹਨਾਂ ਨੇ ਬਿਲਕੁਲ ਇੱਕ ਨਹੀਂ ਕੀਤੀ ਉਹ ਲਫਾਫੇ ਦੀ ਸਿਆਸਤ ਚ ਗੁਜਰੇ ਰਹੇ ਹਨ ਅਤੇ ਉਹਨਾਂ ਨੇ ਜਿੱਥੇ ਸਾਨੂੰ ਇੱਕ ਵਧੀਆ ਐਸਜੀਪੀਸੀ ਦਾ ਬੰਦੋਬਸ ਕਰਨਾ ਸੀ ਜਿਹਦੇ ਵਿੱਚ ਹਰੇਕ ਗੁਰੂ ਘਰ 'ਚ ਕੋਈ ਪੜਾਉਣ ਵਾਲੇ ਮਾਸਟਰ ਮਾਸਟਰਾਨੀਆਂ ਲਾ ਕੇ ਜਿਹੜੀ ਗੁਰਮੁਖੀ ਗੁਰਮਤ ਗੁਰ ਇਤਿਹਾਸ ਸਿਖਾ ਸਕੇ ਉਹਦੇ ਥਾਂ ਉਹਨਾਂ ਨੇ ਵੱਡੇ ਵੱਡੇ ਟਰਸਟ ਖੋਲ ਕੇ ਆਪਣੇ ਹੋਰ ਟਰਸਟ ਖਰੀਦ ਕੇ ਉੱਥੇ ਬਾਦਲ ਦੇ ਚਹਤਿਆਂ ਨੂੰ ਆਪਣੇ ਐਸਜੀਪੀਸੀ ਦੇ ਫੰਡ 100-100 ਕਰੋੜ ਦੇ ਮਾਤਰਾ ਚ ਦਿੱਤੇ ਹੋਏ ਆ ਸੋ ਸਾਡੇ ਜਿਹੜੇ ਗੁਰੂ ਘਰ ਦੀ ਸੰਭਾਲ ਹੈ ਉਹ ਅੱਜ ਬਹੁਤ ਖਤਰੇ ਚ ਹੈ ਇੱਥੇ ਆਰਐਸਐਸ ਦੇ ਸੋਚ ਦੀ ਸਾਨੂੰ ਮੁਸ਼ਕਾਉਣ ਲੱਗ ਪਈ ਹੈ ਤੇ ਅਸੀਂ ਚਾਹੁੰਦੇ ਆ ਕਿ ਅਸੀਂ ਮੁੜ ਕੇ ਸੰਗਤ ਰਾਹੀਂ ਇਹਨੂੰ ਚੋਣਾ ਰਾਹੀਂ ਆਜ਼ਾਦ ਕਰਕੇ ਵਧੀਆ ਪ੍ਰਬੰਧ ਕਰ ਸਕੀਏ ਜਿਸ ਵਾਸਤੇ ਗੁਰਨਾਮ ਸਿੰਘ ਹੋਣਾਂ ਲਈ ਅਸੀਂ ਉਰੇ ਪ੍ਰੋਗਰਾਮ ਕਰ ਰਹੇ ਸੀਗੇ ਧਾਵੀ ਸਾਹਿਬ ਨੇ ਐਸਵੀਬੀਸੀ ਤੋਂ ਭਾਣ ਤੋਂ ਅਸਤੀਫਾ ਦਿੱਤਾ ਹੈ ਕੀ ਕਾਰਨ ਕੀ ਮੰਗ ਹੈ ਮੇਰਾ ਖਿਆਲ ਹੈ ਇਹ ਸਟੰਟਾਂ ਸਾਰੇ ਜਿਹੜੇ ਇਹਨਾਂ ਦੀ ਬੁਨਿਆਦ ਸੀ 2011 ਤੋਂ ਬਾਅਦ 16 'ਚ ਖਤਮ ਹੋ ਜਾਂਦੀ ਸੀ 21 'ਚ ਖਤਮ ਹੋ ਜਾਂਦੀ ਸੀ ਔਰ ਫਿਰ ਹੁਣ 26 'ਚ ਅਗਲੇ ਚੋਣ ਆਣੇ ਸੀਗੇ ਪਰ ਜਿਹੜਾ ਲਗਾਤਾਰ 13 ਸਾਲ ਇਹਨਾਂ ਨੇ ਚੋਣ ਨਹੀਂ ਕਰਾਏ ਉਹਦੇ ਵੀ ਜ਼ਿੰਮੇਵਾਰ ਇਹੀ ਹਨ ਜਿਨ੍ਹਾਂ ਨੇ ਇਹਦੀ ਮੰਗ ਨਹੀਂ ਰੱਖੀ ਸਰਕਾਰਾਂ ਨੂੰ ਮਜਬੂਰ ਨਹੀਂ ਕੀਤਾ ਕਿ ਟਾਈਮ ਸਰੇ ਸੰਗਤ ਦਾ ਮਤ ਲਿਤਾ ਜਾਵੇ ਔਰ ਇਹ ਹੁਣ ਜਿਹੜਾ ਇਹਨਾਂ ਨੇ ਅਸਤੀਫਾ ਦਿੱਤਾ ਹੈ ਇਸ ਸੰਗਤ ਦੀ ਜਿਹੜੀ ਰੋਸ ਹੈ ਇਹਨਾਂ ਦੇ ਸਾਹਮਣੇ ਇਹਨਾਂ ਦੇ ਦੁਆਰ ਆ ਗਿਆ ਜਿਸ ਨੂੰ ਦੇਖਦੇ ਹੋਏ ਇਹ ਪਿੱਛੇ ਹਟੇ ਆ ਮਾਨ ਸਰ ਜਿੱਦਾਂ ਬਾਕੀ ਹੋਰ ਪੰਥਕ ਜਿੱਥੇ ਹੁੰਦੀਆਂ ਹੈਗੀਆਂ ਨੇ ਸਮੇਤ ਅਮਰਪਾਲ ਸਿੰਘ ਉਹਨਾਂ ਵੜਗਿ ਦੀ ਨਵੀਂ ਪਾਰਟੀ ਹੈਗੀ ਹੈ ਲੱਗਦਾ ਨਹੀਂ ਕਿ ਉਹਦੇ ਨਾਲ ਤੇ ਆਪਣੀ ਤਾਕਤ ਫੇਰੂ ਫੇਰੂ ਹੋ ਜੂਗੀ ਆਪਣਾ ਵੋਟ ਬੈਂਕ ਜਿਹੜਾ ਹੈਗਾ ਉਹ ਤੋਂ ਵਧਿਆ ਜਾਊਗਾ ਆ ਸਾਡੇ ਨਾਲ ਜਦ ਵੀ ਸਾਰਾ ਅਮਰਪਾਲ ਸਿੰਘ ਨੇ ਗੱਲ ਕੀਤੀ ਹੈ ਮੈਂ ਦਿੱਤੀ ਹੈ ਲਿੱਤੀ ਹੈ ਉਸ ਸਮੇਂ ਅਸੀਂ ਖੁੱਲ ਕੇ ਕੰਮ ਕੀਤਾ ਹੈਗਾ ਜਿਹੜੀ ਇਹਨਾਂ ਨੇ ਵਚਨ ਕੀਤੇ ਹੋਏ ਸੀ ਕਿ ਕਿ ਅਸੀਂ ਸਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਮੰਨਦੇ ਆ ਉਸ ਤੋਂ ਪਿੱਛੇ ਹਟ ਕੇ ਇਹਨਾਂ ਨੇ ਇੱਕ ਇਹੋ ਜੀ ਸੰਸਥਾ ਖੜੀ ਕਰਤੀ ਜਿਹੜੀ ਕਹਿੰਦੀ ਹੈ ਕਿ ਅਸੀਂ ਖਾਲਿਸਤਾਨ ਤੋਂ ਹਟ ਕੇ ਹੋਰ ਗੱਲਾਂ ਕਰਨਾ ਚਾਹੁੰਦੇ ਆ ਇਹ ਸਾਡੇ ਵਾਸਤੇ ਬਰਦਾਸ਼ਤਯੋਗ ਨਹੀਂ ਹੈ ਅਸੀਂ ਜਿਹੜੇ ਇਨਸਾਨ ਨੇ ਤੇ ਤੁਰੇ ਸੀਗੇ ਅਕਾਲੀ ਦਰ ਅੰਮ੍ਰਿਤਸਰ 1994 ਚ ਬਣਿਆ ਸੀ ਅੰਮ੍ਰਿਤਸਰ ਰਣਨਾਮੇ ਤੇ ਉਸ ਤੋਂ ਅੱਗੇ ਵੱਧ ਕੇ ਕੁੱਕੜਮਤੇ ਤੇ ਇਹ ਉਹਦੇ ਆ ਆਦੇਸ਼ ਉਦੀਨ ਸਾਡੀ ਪਾਰਟੀ ਪਹਿਲਾਂ ਵੀ ਚੱਲ ਰਹੀ ਹੈ ਹੁਣ ਵੀ ਚੱਲ ਰਹੀ ਹੈ ਤੇ ਅਸੀਂ ਤੁਰਦੇ ਰਹਾਂਗੇ ਤੇ ਬਾਕੀ ਕਿ ਰਵੀ ਖਾਨਿਸਤਾਨ ਦੇ ਦੇ ਮੁੱਦੇ ਦੇ ਉੱਤੇ ਪ੍ਰਵਰਤੀ ਆਉਂਦੀਆਂ ਨਹੀਂ ਹੈਗੀਆਂ ਇਦਾਂ ਦੇ ਹਾਲਾਤਾਂ ਵਿੱਚ ਆਪਣੀ ਤਾਕਤ ਫਿਰ ਸਿਮਟ ਕੇ ਰਹਿ ਜਾਂਦੀ ਹੈ ਜਿੱਤ ਫਿਰ ਉਹਨਾਂ ਦੀ ਹੋ ਜਾਣੀ ਹੈ ਜਿਹਨੂੰ ਆਪਾਂ ਲਾਉਣਾ ਚਾਹੁੰਦੇ ਮੇਰੇ ਹਿਸਾਬ ਨਾਲ ਜਿਹੜੇ ਬਾਦਲ ਸੋਚ ਉਦੀਨ ਪਾਰਟੀਆਂ ਸੀ ਉਹਨਾਂ ਦੀ ਸੋਚ ਸੀ ਪੰਜਾਬ ਪੰਜਾਬੀ ਪੰਜਾਬੀਅਤ ਅਸੀਂ ਦੇਖਿਆ ਜਿਹੜਾ ਇਸ ਰੋਡ ਤੇ ਚੱਲ ਪਿਆ ਉਹਨੇ ਜਾ ਕੇ ਸਰਕਾਰ ਬਣਾ ਕੇ ਬੀਜਪੀ ਤੇ ਕਹੇ ਤੇ ਆਪਣੀ ਪੰਜਾਬ ਪੰਜਾਬੀ ਮਾਂ ਬੋਲੀ ਦੇ ਨਾਲ ਸੌਤਨ ਹਿੰਦੀ ਵੀ ਲਾਗੂ ਸਾਡੇ ਸਕੂਲਾਂ 'ਚ ਕਰਤੀ ਹੈਗੀ ਆ ਜਿਹੜਾ ਇਸ ਰਾਹ ਤੇ ਜਾਊਗਾ ਉਹ ਟਿੜਕ-ਟਿੜਕ ਕੇ ਮੁੱਦਾ ਛੱਡ-ਛੱਡ ਕੇ ਪਿੱਛੇ ਨੂੰ ਹਟੀ ਜਾਊਗਾ ਅਸੀਂ ਸਮਝਦੇ ਹਾਂ ਉਹਦੇ ਨਾਲ ਸੋਚ ਖੇਰੂ-ਖੇਰੂ ਹੋ ਜਾਂਦੀ ਹੈਗੀ ਆ ਪਰ ਜੇ ਇਸ ਸੋਚ ਨਾਲ ਤੁਰਦੇ ਰਹੀਏ ਇਹ ਸੰਗਤ ਦੇ ਫੈਸਲੇ ਹਮਖਿਆਲੀ ਪਾਰਟੀਆਂ ਨਾਲ ਤੁਰਦਿਆਂ ਰਹਿੰਦੀਆਂ ਉਦੇ ਨਾਲ ਸਾਡਾ ਵਾਅਦਾ ਹੋਊਗਾ ਚੋਣਾਂ ਦੇ ਨਾਲ ਆਪਾਂ ਉੱਥੇ ਤੱਕ ਪਹੁੰਚ ਸਕਦੇ ਆ ਜਿਹੜੀ ਮੰਜ਼ਿਲ ਆਪਾਂ ਪ੍ਰਾਪਤ ਕਰਨਾ ਚਾਹੁੰਦੇ ਆ ਅਖੀਰਲੇ ਚ ਬਿਲਕੁਲ ਇਸ 'ਚ ਕੋਈ ਸ਼ੱਕ ਹੀ ਨਹੀਂ ਹੈ ਅਸੀਂ ਬਹੁਤ ਵਾਰੀ ਦੇਖਿਆ ਹੈਗਾ ਜਦ ਸੋਚ ਦੇ ਵਿੱਚ ਵਾਅਦਾ ਘਾਟਾ ਆਉਂਦਾ ਰਹਿੰਦਾ ਹੈਗਾ ਸੋਚ ਦੀਨ ਬੰਦੇ ਕਦੀ ਖੜਦੇ ਆ ਕਦੀ ਸਰਕਾਰਾਂ ਮਾਰ-ਮਾਰ ਕੇ ਵੱਢ ਕੇ ਉਹਨਾਂ ਨੂੰ ਸ਼ਹੀਦ ਕਰ ਦਿੰਦੀਆਂ ਪਰ ਜੇ ਸੋਚ ਬਰਕਰਾਰ ਤੁਰਦੀ ਰਹੇ ਹੌਲੀ-ਹੌਲੀ ਉਹਦੇ ਨਾਲ ਸੰਗਤ ਵੀ ਹੋ ਜਾਂਦੀ ਹੈ ਤੇ ਵੱਡੀਆਂ-ਵੱਡੀਆਂ ਪ੍ਰਾਪਤੀਆਂ ਹੋ ਜਾਂਦੀਆਂ ਜਿੱਦਣ ਗੁਰੂ ਨਾਨਕ ਸਾਹਿਬ ਨੇ ਇਹ ਸਾਰੇ ਭਗਤਾਂ ਦੀ ਬਾਣੀ ਇਕੱਠੀ ਕਰਕੇ ਪੋਥੀ ਗੁਰੂ ਅੰਗਦ ਸਾਹਿਬ ਨੂੰ ਦਿੱਤੀ ਉਹਨਾਂ ਨੇ ਗੁਰਮੁਖੀ ਸਾਨੂੰ ਬਖਸ਼ ਕੇ ਇਸ ਗ੍ਰੰਥ ਸਾਹਿਬ ਦੀ ਸਥਾਪਨਾ ਕਰਤੀ ਗੁਰੂ ਅਰਜਨ ਸਾਹਿਬ ਨੇ ਸਾਨੂੰ ਬਖਸ਼ ਤੇ ਤੇ ਅੱਗੇ ਜਾ ਕੇ ਦਸਮ ਪਿਤਾ ਨੇ ਸਰਬੰਸਦਾਨ ਕਰਕੇ ਸੋਚ ਨੂੰ ਪਾਲਿਆ ਜਿਸ ਤਰ੍ਹਾਂ ਦਿੱਤੀਦਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾ ਖਾਲਸਾ ਰਾਜ ਉਸ ਤੋਂ ਉਸ ਤੋਂ ਉਪਰੰਤ ਗੁਰੂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਤੇ ਇਹਦੇ ਨਾਲ ਅ ਪੰਥ ਵਧਦਾ ਰਿਹਾ ਹੈਗਾ ਪਰ ਪਰ ਗੁਰੂ ਗੁਰੂ ਨਾਨਕ ਸਾਹਿਬ ਨੇ ਹਥਿਆਰ ਨਹੀਂ ਸੀ ਚੱਕੇ ਉਹਨਾਂ ਨੇ ਗੱਲ ਤੋਰੀ ਸੀ ਬੰਨੀ ਸੀ ਸਿਧਾਂਤ ਪੱਕਾ ਕੀਤਾ ਸੀ ਤੇ ਅਸੀਂ ਵੀ ਉਸ ਨੂੰ ਪੱਕਾ ਕਰ ਰਹੇ ਹਾਂ ਤੇ ਅਸੀਂ ਜਿਸ ਰਾਹ ਨਾਲ ਤੁਰ ਰਹੇ ਹਾਂ ਉਹਦੇ ਉੱਤੇ ਸਾਨੂੰ ਪੱਕਾ ਪਤਾ ਹੈ ਕਿ ਸਾਨੂੰ ਫਤਿਹ ਮਿਲੇਗੀ